ਇੱਕ ਪਾਸੇ ਹਰਿਆਣਾ ਪੰਜਾਬ ਦੀ ਮਦਦ ਲਈ ਚਿੱਠੀਆਂ ਲਿਖ ਰਿਹਾ ਹੈ ਤੇ ਦੂਜੇ ਪਾਸੇ ਜੇ ਲੋਕ ਖੁਦ ਆਪਣੀ ਮਦਦ ਕਰ ਰਹੇ ਨੇ ਤਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਜੀ ਹਾਂ, ਘੱਗਰ ਦਰਿਆ ਦੇ ਚਾਂਦਪੁਰਾ ਬੰਨ ਦੇ ਹਾਲਾਤ ਠੀਕ ਨਹੀਂ ਨੇ ਤੇ ਤਬਾਹੀ ਤੋਂ ਬਚਣ ਲਈ ਲੋਕ ਆਪਣੀ ਹੀ ਮਦਦ ਕਰ ਰਹੇ ਨੇ, ਪਰ ਹਰਿਆਣਾ ਸਰਕਾਰ ਤੇ ਪੁਲਿਸ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਬੰਨ ਨੂੰ ਬੰਨੇ ਜਾਣ ਤੋਂ ਰੋਕ ਦਿੱਤਾ ਗਿਆ। ਇਸ ਸੰਬੰਧੀ ਲੋਕਾਂ ਨੇ ਸੋਸ਼ਲ ਮੀਡੀਆ ਰਾਹੀਂ ਪੰਜਾਬ ਸਰਕਾਰ ਤੋਂ ਵੀਡੀਓ ਪਾ ਕੇ ਮਦਦ ਦੀ ਮੰਗ ਵੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਚਾਂਦਪੁਰਾ ਬੰਨ ਤੇ ਖੜੇ ਆ ਜੀ, ਤੇ ਇੱਥੇ ਸੰਗਤ ਸੇਵਾ ਕਰ ਰਹੀ ਹੈ। ਜਿੱਥੇ ਕਿਤੇ ਬੰਨ ਕਮਜ਼ੋਰ ਆ, ਉੱਥੇ ਮਿੱਟੀ ਲਾਉਣ ਦੀ, ਖੇੜ ਗੱਟੇ ਲਾਉਣ ਦੀ। ਤੇ ਹੁਣ ਹਰਿਆਣੇ ਦਾ ਦੇਖੋ ਪ੍ਰਸ਼ਾਸਨ ਆ ਗਿਆ, ਐਸਡੀਐਮ ਸਾਹਿਬ ਆ ਰਹੇ ਨੇ, ਬੀਡੀਪੀਓ ਹੈ, ਤਹਿਸੀਲਦਾਰ ਹੈ, ਸਾਰਿਆਂ ਨੇ ਆ ਕੇ ਕੰਮ ਰੋਕਤਾ, ਟਰਾਲੀਆਂ ਰੋਕਤੀਆਂ, ਡੀਐਸਪੀ ਹੈ, ਨਾਲ ਪੁਲਿਸ ਹੈ, ਸੜਕ ਦੇ ਵਿਚਾਲੇ ਗੱਡੀਆਂ ਲਾਤੀਆਂ।
ਸੜਕ ਦੇ ਵਿਚਾਲੇ, ਸੜਕ ਦੇ ਵਿਚਾਲੇ ਗੱਡੀ।
ਪੰਜਾਬ ਸਰਕਾਰ ਨੂੰ ਤੇ ਪੰਜਾਬ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਆ ਕੇ ਲੋਕਾਂ ਦੇ ਨਾਲ ਖੜੋ ਜੀ, ਲੋਕਾਂ ਦਾ ਸਾਥ ਦਿਓ। ਜਿੱਥੇ ਕਿਤੇ ਬੰਨ ਦੀ ਕਮਜ਼ੋਰੀ ਹੈ, ਚਾਂਦਪੁਰੇ ਬੰਨ ਤੇ ਪਹੁੰਚੋ।
ਚਾਂਦਪੁਰ।
ਸੰਗਤ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਪ੍ਰਸ਼ਾਸਨ ਪਹੁੰਚੇ ਜੀ। ਜਿਹਦੀ ਵੀ ਡਿਊਟੀ ਬਣਦੀ ਹੈ, ਉਹ ਆ ਕੇ ਚਾਂਦਪੁਰੇ ਬੰਨ ਤੇ ਲੋਕਾਂ ਦੀ ਸਾਰ ਲੈਣ, ਲੋਕਾਂ ਦੀ ਸਾਰ ਲੈਣ।
ਬਣੀ ਜਾਂਦੀ ਵੀਡੀਓ।
ਇਸ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਨੂੰ ਵੀ ਆ ਕੇ ਚਾਂਦਪੁਰੇ ਬੰਨ ਤੇ ਜੋ ਆਪਣਾ ਰਾਈਟ ਹੈ, ਅਸੀਂ ਰਾਈਟ ਤੋਂ ਬਾਹਰ ਨਹੀਂ ਜਾ ਕੇ ਕੰਮ ਕਰਦੇ। ਅਸੀਂ ਸੰਗਤ ਦੇ ਰੂਪ ਵਿੱਚ ਸੇਵਾ ਕਰ ਰਹੇ ਸੀ, ਆ ਕੇ ਉਹਨਾਂ ਨੇ ਕੰਮ ਰੋਕਤਾ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਇੱਥੇ ਆ ਕੇ ਸਾਡਾ ਕੰਮ ਚਲਵਾਉਣ।